all two news ਦੇ ਵਿੱਚ ਤੁਹਾਡਾ ਸਵਾਗਤ। ਮੌਜੂਦਾ ਪੰਜਾਬ ਸਰਕਾਰ ਦੇ ਮੰਤਰੀ ਮੰਡਲ ਵਿੱਚ ਵਿਸਤਾਰ ਕਰਦੇ ਹੋਏ ਪੰਜ ਵਿਧਾਇਕਾਂ ਨੂੰ ਮੰਤਰੀ ਵਜੋਂ ਸਹੁੰ ਚੁਕਾਈ ਗਈ। ਪੰਜਾਬ ਦੇ ਪਹਿਲੇ ਮੰਤਰੀ ਮੰਡਲ ਦਾ ਵਿਸਥਾਰ ਹੋਇਆ। ਇਹਨਾਂ ਦੇ ਨਾਮ ਸ਼ਾਮਿਲ ਹਨ: ਸਮਾਣਾ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਅਮਨ ਅਰੋੜਾ, amritsar ਦੱਖਣ ਤੋਂ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਖੜਕ ਤੋਂ ਵਿਧਾਇਕ ਅਨਮੋਲ ਗਗਨ ਮਾਨ, ਗੁਰੂ ਹਰਸਹਾਇ ਤੋਂ ਵਿਧਾਇਕ ਫੌਜਾ ਸਿੰਘ, ਸਮਾਣਾ ਤੋਂ ਵਿਧਾਇਕ ਜਗਜੀਵਨ ਸਿੰਘ ਜੋੜਾਮਾਜਰਾ। ਅੱਜ ਮੰਤਰੀ ਮੰਡਲ ਵਿੱਚ ਵਿਸਤਾਰ ਕਰਦੇ ਹੋਏ ਨਵੇਂ ਪੰਜ ਮੰਤਰੀਆਂ ਨੂੰ ਸਹੁੰ ਚੁਕਾਈ ਗਈ। ਆਉਣ ਵਾਲੇ ਸਮੇਂ ਵਿੱਚ ਪੰਜਾਬ 'ਚ ਲੋਕਲ ਬਾਡੀਜ਼ ਦੀਆਂ ਚੋਣਾਂ ਵੀ ਹੋਣ ਜਾ ਰਹੀਆਂ ਹਨ। ਅਜਿਹੇ 'ਚ ਉਮੀਦ ਕੀਤੀ ਜਾਂਦੀ ਹੈ ਕਿ ਨਵੇਂ ਮੰਤਰੀ ਮੰਡਲ ਦੇ ਵਿਸਥਾਰ ਨਾਲ ਸਾਰੇ ਖੇਤਰਾਂ ਦੇ ਮੰਤਰੀਆਂ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਇਸ ਬਾਰੇ ਉਹਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ ਇੱਕ ਰਿਪੋਰਟ।
ਕੈਬਨਿਟ ਦੇ ਵਿੱਚ ਵਿਸਤਾਰ ਹੋਇਆ, ਪੰਜ ਨਵੇਂ ਮੰਤਰੀ ਉਹਨਾਂ ਨੇ ਸਹੁੰ ਚੁੱਕੀ। ਮਾਨਯੋਗ ਗਵਰਨਰ ਸਾਹਿਬ ਨੇ ਉਹਨਾਂ ਨੂੰ ਸਹੁੰ ਚੁਕਾਈ। ਪੰਜਾਬ ਦੇ ਲੋਕਾਂ ਨੇ ਜੋ ਉਮੀਦਾਂ ਸਾਡੇ ਤੋਂ ਕੀਤੀਆਂ ਨੇ, ਅਸੀਂ ਉਹਨਾਂ ਤੇ ਪੂਰੇ ਉਤਰਾਂਗੇ। ਮੈਨੂੰ ਉਮੀਦ ਹੈ ਮੇਰੇ ਸਾਰੇ ਮੰਤਰੀ ਜਿਹੜੇ ਨੇ ਉਹ ਇਮਾਨਦਾਰੀ ਨਾਲ ਤੇ ਪਾਰਦਰਸ਼ਤਾ ਨਾਲ ਕੰਮ ਕਰਨਗੇ। ਜਿਹੜੇ ਵੀ ਮਹਿਕਮੇ ਉਹਨਾਂ ਨੂੰ ਮਿਲਣਗੇ, ਉਹਨਾਂ ਮਹਿਕਮਿਆਂ ਨਾਲ ਜੇ ਕਿਸੇ ਦੀ ਜ਼ਿੰਦਗੀ ਬਦਲਦੀ ਹੈ, ਉਹਨਾਂ ਮਹਿਕਮਿਆਂ ਨਾਲ ਉਹਨਾਂ ਦੇ ਸਾਈਨ ਕਰਨ ਨਾਲ ਜੇ ਕਿਸੇ ਦੇ ਘਰਾਂ ਦੇ ਵਿੱਚ ਚੁੱਲ੍ਹੇ ਦੀ ਅੱਗ ਬਲਦੀ ਹੈ, ਮੈਨੂੰ ਉਮੀਦ ਹੈ ਕਿ ਅਸੀਂ ਉਹ ਕਰਾਂਗੇ। ਮੈਨੂੰ ਮੇਰੀ ਕੈਬਨਿਟ ਤੇ ਮਾਣ ਹੈ, ਚਾਹੇ ਉਹ ਅਮਨ ਅਰੋੜਾ ਜੀ ਨੇ, ਚਾਹੇ ਫੌਜਾ ਸਿੰਘ ਜੀ ਨੇ, ਚਾਹੇ ਚੇਤਨ ਜੋੜਮਾਜਰਾ ਨੇ, ਚਾਹੇ ਡਾਕਟਰ ਨਿੱਜਰ ਨੇ, ਚਾਹੇ ਅਨਮੋਲ ਗਗਨ ਮਾਨ ਹੈ। ਮੈਂ ਇਹੀ ਉਮੀਦ ਕਰਦਾ ਕਿ ਉਹ ਜੋ ਜ਼ਿੰਮੇਵਾਰੀ ਉਹਨਾਂ ਨੂੰ ਮਿਲੂਗੀ ਉਹਨੂੰ ਨਿਭਾਉਣਗੇ। ਤੇ ਮੇਰੇ ਤੇ ਕਾਫੀ ਬੋਝ ਹੈ ਕਿਉਂਕਿ ਮੇਰੇ ਕੋਲ ਬਹੁਤ ਜ਼ਿਆਦਾ ਮਹਿਕਮੇ ਨੇ ਜੀ। ਸੋ ਮੈਂ ਇਹ ਨਹੀਂ ਕਰਦਾ ਕੋਈ ਮਲਾਈਦਾਰ ਜਾਂ ਫਲਾਈਦਾਰ ਹੋ, ਉਹ ਤਾਂ ਪਹਿਲਾਂ ਹੁੰਦੇ ਸੀ ਇਹਨਾਂ ਦੇ।
ਜੀ।
ਚੰਗੇ ਚੰਗੇ ਮਹਿਕਮੇ ਇਹਨਾਂ ਨੂੰ ਦੇਵਾਂਗੇ।
ਸਰ, ਪੋਰਟਫੋਲੀਓ ਕਦ ਤੱਕ ਮਿਲ ਜਾਣਗੇ?
ਕੱਲ ਜਾਂ ਪਰਸੋਂ ਤੱਕ ਅਸੀਂ ਕਲੀਅਰ।
ਕੱਲ ਜਾਂ ਪਰਸੋਂ। ਸਰ, ਨਵੇਂ ਡੀਜੀਪੀ ਲਗਾਏ ਗਏ ਨੇ, ਉਹਨਾਂ ਬਾਰੇ ਦੱਸ ਦਿਓ ਜ਼ਰਾ।
ਪ੍ਰਸ਼ਾਸਨ ਚੇਂਜ ਹੁੰਦਾ ਰਹਿੰਦਾ।
ਜੀ।
ਮਾਨ ਸਾਹਿਬ, ਜਿਹੜੇ ਦੂਜੀ ਵਾਰ ਵਿਧਾਇਕ ਬਣੇ ਸੀਗੇ, ਚਾਹੇ ਉਹ ਪ੍ਰੋਫੈਸਰ ਬਲਜਿੰਦਰ ਕੌਰ ਹੋਣ, ਮਾਣੂਕੇ ਹੋਣ, ਸੀਨੀਅਰਟੀ।
ਦੇਖੋ ਦੇਖੋ ਪਤਾ ਕੀ ਹੈ, ਦੇਖੋ ਦੇਖੋ ਸਾਡੇ ਕੋਲੇ ਬਾਨਵੇਂ ਨੇ, ਬਾਨਵੇਂ ਦੇ ਬਾਨਵੇਂ ਹੀਰੇ ਨੇ ਜੀ।
ਜੀ।
ਕਿਸੇ ਨੂੰ ਮੈਂ ਘੱਟ ਨਹੀਂ ਅੰਕਦਾ, ਪਰ ਜ਼ਿੰਮੇਵਾਰੀਆਂ ਮਿਲਣਗੀਆਂ, ਭਵਿੱਖ 'ਚ ਵੀ ਮਿਲਣਗੀਆਂ। ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਸਾਡੇ ਐਮਐਲਏ ਨੂੰ ਵੀ ਮਿਲਣਗੀਆਂ। ਜਿਹੜੇ ਐਮਐਲਏ ਨੇ ਪਹਿਲੀ ਵਾਰ ਜਿੱਤੇ ਨੇ ਚਾਹੇ ਦੂਜੀ ਵਾਰ ਜਿੱਤੇ ਨੇ, ਉਹ ਇਹਦਾ ਕੋਈ ਫਰਕ ਨਹੀਂ। ਅਸੀਂ ਪੰਜਾਬ ਦੇ ਲੋਕਾਂ ਨੇ ਸਾਨੂੰ ਬਹੁਤ ਵੱਡੀਆਂ ਉਮੀਦਾਂ ਰੱਖ ਕੇ ਸਾਨੂੰ ਭੇਜਿਆ ਤੇ ਮੈਂ ਉਹਨਾਂ ਉਮੀਦਾਂ ਤੇ ਪੂਰਾ ਉਤਰਨ ਦੀ ਹਰ ਸੰਭਵ ਕੋਸ਼ਿਸ਼ ਕਰੂੰਗਾ, ਆਖਰੀ ਸਾਹ ਤੱਕ ਕੋਸ਼ਿਸ਼ ਕਰੂੰਗਾ ਕਿ ਜਿਹੜਾ ਇਹਨਾਂ ਨੇ ਪਚੱਤਰ ਸਾਲਾਂ 'ਚ ਪੰਜਾਬ ਦਾ ਬੇੜਾ ਗਰਕ ਕੀਤਾ, ਉਹਨੂੰ ਠੀਕ ਕਰ ਲਈਏ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕੁਝ ਘਪਲੇ ਵੀ ਵੱਡੇ ਵੱਡੇ ਸਾਹਮਣੇ ਆਉਣਗੇ ਕੁਝ ਇਹੋ ਜਿਹੀਆਂ ਵੀ ਖਬਰਾਂ ਆਉਣਗੀਆਂ ਜਿਹਦੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਸ ਤਰ੍ਹਾਂ ਵੀ ਘਪਲਾ ਹੋ ਸਕਦਾ ਸੋ ਆਉਣ ਵਾਲੇ ਦਿਨਾਂ ਦੀ ਵੇਟ ਕਰੋ, ਅਸੀਂ ਪੰਜਾਬ ਦੇ ਲੋਕਾਂ ਦੇ ਇੱਕ ਇੱਕ ਪੈਸੇ ਦਾ ਹਿਸਾਬ।
ਜੀ, ਜੀ।